ਸੱਚਾਈ ਦੀ ਖੁਰਾਕ, ਨਾ ਡਰਦੇ ਆਂ, ਨਾ ਕਿਸੇ ਨੂੰ ਡਰਾਉਂਦੇ ਆਂ, ਸੱਚ ਸਭ ਦੇ ਸਾਹਮਣੇ ਲਿਆਉਂਦੇ ਆਂ। ਤੁਹਾਡਾ ਆਪਣਾ Hoshiarpur Focus.
ਇਲਾਕਾ ਨਿਵਾਸੀ ਨੂੰ ਲੱਖ ਲੱਖ ਵਧਾਈਆਂ 26 ਜਨਵਰੀ ਦੀਆਂ। ਮੈਂ ਸ਼੍ਰੇਸ਼ ਅਰੋੜਾ ਗੋਰੀ, ਸਬਜ਼ੀ ਮੰਡੀ ਦਾ ਪ੍ਰਧਾਨ, ਇਲਾਕਾ ਨਿਵਾਸੀਆਂ ਨੂੰ ਫਿਰ ਲੱਖ ਲੱਖ ਵਧਾਈਆਂ Hoshiarpur Focus ਦੇ ਮਾਧਿਅਮ ਰਾਹੀਂ ਦੇ ਰਿਹਾ ਔਰ ਮੈਂ ਅਪੀਲ ਕਰਦਾ ਕਿ 26 ਜਨਵਰੀ ਮਿਲ ਜੁਲ ਕੇ ਮਨਾਈ ਜਾਏ। ਇਹ ਇੱਕ ਬਹੁਤ ਵੱਡਾ ਦਿਨ ਆ 26 ਜਨਵਰੀ ਦਾ, ਇਹਨੂੰ ਮਿਲ ਜੁਲ ਕੇ ਮਨਾਇਆ ਜਾਏ। ਸਾਡੇ ਨੌਜਵਾਨਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਦੇਸ਼ ਆਜ਼ਾਦ ਕਰਾਉਣ ਵਾਸਤੇ। ਕਿ ਅੱਜ ਅਸੀਂ ਨਾਲੇ ਪ੍ਰਣ ਕਰੀਏ ਕਿ ਇਹ ਨਸ਼ਾ ਮੁਕਤ ਕਰੀਏ। ਨਸ਼ੇ ਵਾਲੇ ਜਿਹੜੇ ਨੌਜਵਾਨ ਅੱਜ ਕੱਲ੍ਹ ਨਸ਼ੇ 'ਚ ਬਹੁਤ ਹੈ, ਉਹ ਨਸ਼ੇ ਤੋਂ ਦੂਰ ਰਹਿਣ। ਅੱਜ ਦਾ ਦਿਨ ਬਹੁਤ ਵੱਡਾ, 26 ਜਨਵਰੀ, 26 ਜਨਵਰੀ ਬਹੁਤ ਇਤਿਹਾਸਿਕ ਦਿਨ ਆ। ਅੱਜ ਅਸੀਂ ਸਾਰੇ ਰਲ ਮਿਲ ਪ੍ਰਣ ਕਰੀਏ ਕਿ ਇਹ 26 ਜਨਵਰੀ ਨੂੰ ਇਹ ਨਸ਼ਾ, ਸਭ ਨੌਜਵਾਨ ਨਸ਼ੇ ਤੋਂ ਦੂਰ ਰਹਿਣ ਔਰ ਨਸ਼ਾ ਮੁਕਤ ਹੋਵੇ। ਔਰ ਮੈਂ ਅੱਜ ਦੇ ਦਿਨ ਇੱਕ ਜ਼ਰੂਰ ਕਹਾਂਗਾ, ਪਰਮਾਤਮਾ ਹਰ ਇਨਸਾਨ ਨੂੰ ਸੁੱਖ ਸ਼ਾਂਤੀ ਦੇਵੇ, ਤਰੱਕੀ ਬਖਸ਼ੇ, ਆਪਣੇ ਕੰਮ 'ਚ ਅੱਗੇ ਨਿਕਲੇ ਹੋ। ਔਰ ਐਜੂਕੇਸ਼ਨ ਬੱਚਿਆਂ ਨੂੰ, ਇੱਕ ਇੱਕ ਬੱਚਾ ਹਿੰਦੁਸਤਾਨ ਦਾ ਐਜੂਕੇਟ ਹੋਏ। ਫਿਰ ਮੈਂ ਲੱਖ ਲੱਖ ਵਧਾਈਆਂ ਇਲਾਕਾ ਨਿਵਾਸੀਆਂ ਨੂੰ ਦੇਣਾ ਹੈ। ਔਰ ਜੈ ਹਿੰਦ, ਜੈ ਭਾਰਤ, ਭਾਰਤ ਮਹਾਨ।